ਨਸ਼ਾ ਦੇਸ਼ ਦੀ ਬਹੁਤ ਵੱਡੀ ਪ੍ਰੋਬਲਮ ਹੈ ਪਿਛਲੇ ਲੰਬੇ ਸਮੇਂ ਤੋਂ ਦੇਸ਼ ਵਿੱਚ ਨਸ਼ੇ ਨੇ ਹਜ਼ਾਰਾਂ ਪਰਿਵਾਰ ਬਰਬਾਦ ਕੀਤੇ ਦੇਸ਼ ਦੇ ਵਿੱਚ ਵਿੱਚ ਫੈਲ ਗਿਆ ਹੈ ਸੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਲਾਇਆ ਨਸ਼ਾ ਵੇਚਣ ਵਾਲੇ ਬਿਲਕੁਲ ਨਹੀਂ ਸੋਚਦੇ ਕਿ ਉਹ ਇਨਸਾਨੀਅਤ ਦਾ ਕੰਮ ਕਰ ਰਹੇ ਹੈ ਇਹ ਅਸਲ ਚ ਖਤਰਨਾਕ ਗੈਰਕਾਨੂੰਨੀ ਕੰਮ ਕਰਦੇ ਹੈ ਨਸ਼ਾ ਵੇਚਣ ਵਾਲੇ ਸਭ ਨੂੰ ਰਲ ਕੇ ਆਪਾਂ ਨੂੰ ਸਰਕਾਰ ਨੂੰ ਵੀ মিডিਆ ਨੂੰ ਵੀ ਧਾਰਮਿਕ ਜਥੇਬੰਦੀਆਂ ਨੂੰ ਵੀ ਸਮਾਜਿਕ ਜਥੇਬੰਦੀਆਂ ਨੂੰ ਵੀ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਨਸ਼ਾ ਬੋਤ ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਸਿਟੀ ਦੇ ਵਿੱਚ ਸਿਟੀ ਦੇ ਵਿੱਚ ਪੰਜਾਬ ਪੁਲਿਸ ਦੀ ਇਹ ਪਹਿਲੀ ਕਾਰਵਾਈ ਹੈ ਮੰਨਦਾ ਕਿ ਇੱਦਾਂ ਕਾਰਵਾਈਆਂ ਹੋਰ ਹੋਣੀਆਂ ਚਾਹੀਦੀਆਂ ਨੇ। ਜਿਹੜੇ ਲੋਕ ਬਾਦ ਨਹੀਂ ਆ ਰਹੇ। ਜਿਹਨਾਂ ਲੋਕਾਂ ਨੂੰ ਪੰਜਾਬ ਤੇ ਪੰਜਾਬ ਦੇ ਭੋਲੇ-ਪਾਲੇ ਬੱਚਿਆਂ ਤੇ ਕਰਸ ਨਹੀਂ ਆ ਰਿਹਾ ਤੇ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਕਰੇ ਇਹ ਪੰਜੀ ਗੱਲ ਕਿਉਂਕਿ ਲੋਕ ਵੀ ਚਾਹੁੰਦੇ ਆ ਮੈਂ ਹੁਣ ਪੁੱਛਿਆ ਲੋਕਾਂ ਨੇ ਕਿਲਾ ਸਰਕਾਰ ਨੂੰ ਇੱਕ ਛਾਸਤ ਜਿਹੜਾ ਲਗਾਤਾਰ ਐਕਸ਼ਨ ਆ ਰਹੀ ਹੈ ਦੀ ਬੈਕਗ੍ਰਾਉਂਡ ਕੀ ਹੈ ਕਿ ਕਿੰਨੇ ਉੱਤੇ ਮਾਮਲੇ ਦਰਜ ਬੇਸਿਕਲੀ ਧਰਬੰਦਰ ਰਾਮ ਦਾ ਵਿਅਕਤੀ ਹੈ ਜੀ ਤੇ ਟੋਟਲ 7 ਮੁਕਦਮੇ ਦਰਜ ਨੇ ਐਨਡੀਪੀਐਸ ਦੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜਿਹੜਾ ਕਿ ਵਿਲਤੋ ਇਹ ਨਸ਼ੇ ਵੇਚਣ ਦਾ ਜਿਹੜਾ ਕੰਡਾ ਕਰਦਾ ਸੀਗਾ ਸੋ ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੀ ਨਸ਼ਿਆ ਖਿਲਾਫ ਜੁੱਦ ਚਲਾਇਆ ਗਿਆ ਉਹਦਾ ਪੁਲਿਸ ਦੀ ਇੱਕ ਹਿੱਸਾ ਹੈ ਕਿਉਂਕਿ ਅਸੀਂ ਵੀ ਇਸ ਕੰਟਰੀ ਦੇ ਸਿਟੀਜ਼ਨਾਂ ਸਾਡਾ ਵੀ ਫਰਜ਼ ਪੈਂਦਾ ਕਿ ਅਸੀਂ ਆਪਣੀ ਵਰਦੀ ਦੇ ਜਿਹੜੇ ਫੌਜਾ ਬਕੂਬੀ ਨਾ ਨਪਾਈਏ ਸੋ ਸਾਡੇ ਬੀਜਪੀ ਸਾਹਿਬ ਵੱਲੋਂ ਸੱਤ ਆਰਡਰ ਨੇ ਔਰ ਮਾਨਯੋਗ ਪੁਸ਼ਪ ਸਿੰਘ ਸਾਹਿਬ ਨੇ ਵੀ ਆਰਡਰ ਕੀਤਾ ਕਿ ਇਹਨਾਂ ਦੇ ਬੰਦੇ ਖਲਾਫ ਕਰੀ ਹੋਣੀ ਚਾਹੀਦੀ ਸੋ ਜਿਹੜਾ ਇਹ ਸਮਗਲਰਾਂ ਦੀ ਜਗਾ ਆਇਡੈਂਟੀਫਾਈ ਕੀਤੀ ਹੈ ਕਮਿਸ਼ਨਰ ਕਾਰਪੋਰੇਸ਼ਨ ਨੇ ਉਹਨਾਂ ਨੇ ਸਾਨੂੰ ਰਿਟਰਨ ਭੇਜਿਆ ਕਿ ਇਹ ਕਾਰਪੋਰੇਸ਼ਨ ਦੀ ਜਗਾ ਤੇ ਇਲੀਗਲ ਕਚਕ ਕੀਤਾ ਹੋਇਆ ਸੋ ਉਹਨਾਂ ਦੀ ਕੰਪਲੇਨਟ ਅਸੀਂ ਕਰਵਾਈ ਕਰ ਸਰ ਕਿਦਾਂ ਇਹ ਵੀ ਪਤਾ ਲੱਗਿਆ ਜਿਹੜੇ ਨਸ਼ਾ ਵਿੱਚ ਫਿਲਹਾਲ ਤੇ ਜੀ ਇਹ ਭੱਜਾ ਹੋਇਆ ਕਰੋ ਇਹਦੀ ਇਹੀ ਪ੍ਰੋਪਰਟੀ ਜਿਹੜੀ ਆ ਬਿਸ਼ੇਪ ਕੋਰਪੋਰੇਸ਼ਨ ਹਾਂ ਆਇਡੈਂਟੀਫਾਈ ਕੀਤੀ ਗਈ ਉਹਨੂੰ ਪੁਲਿਸ ਕੀਤਾ ਜਾ ਰਿਹਾ ਹੈ ਜੀ ਇਹ ਵੀ ਪਤਾ ਲੱਗਾ ਕਿ ਇਸ ਦੇ ਵੱਲੋਂ ਕੁਝ ਸਮਾਂ ਪਹਿਲਾਂ ਪੁਲਿਸ ਪਾਰਟੀ ਤੇ ਹਮਲਾ ਵੀ ਕੀਤਾ ਗਿਆ ਸੀ ਜੀ ਬਿਲਕੁਲ ਤਾਂ ਹੀ ਸੱਤ ਪਰਚੇ ਤੇ ਦਰਜ ਨੇ ਪੁਲਿਸ ਪਾਰਟੀ ਸਾਡੀ ਸੀਜੀਟੀ ਤੇ ਰੇਡ ਕਰਨ ਆਈ ਸੀ ਉਹਨੇ ਅਟੈਕ ਕੀਤਾ ਸੀਗਾ ਔਰ ਭੱਜ ਗਿਆ ਸੀਗਾ ਉਹ ਵੀ ਪਰਚਾ ਦਰਜ ਹੈ ਕੀ ਗੈਂਗਸਟਰਾਂ ਨਾਲ ਵੀ ਸੰਬੰਧ ਹੈਗੇ ਉਹ ਵੀ ਅਰੈਸਟ ਤੋਂ ਬਾਅਦ ਪਤਾ ਚੱਲੇਗਾ ਜੀ ਜੋ ਇਨਵੈਸਟੀਗੇਸ਼ਨ ਚ ਆਏਗਾ ਤੁਹਾਨੂੰ ਦੱਸ ਦੇਗਾ ਹਰ ਹਾਲੇ ਤੱਕ ਕੁਝ ਨਹੀਂ ਪਤਾ ਚੱਲਿਆ ਪਰਿਵਾਰਕ ਮੈਂਬਰ ਕੋਈ ਆਇਡੈਂਟੀਫਾਈ ਨਹੀਂ ਕੋਈ ਅੱਗੇ ਸਾਹਮਣੇ ਨਹੀਂ ਆਇਆ ਜਿਹੜੇ ਆ ਸਮਾਜ ਵਿਰੋਧੀ ਅਨਸਰ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ ਲੋਕਾਂ ਨੇ ਕਿਸੇ ਨੇ ਵੀ ਇਹ ਨਹੀਂ ਕੀਤਾ ਕਿ ਅਸੀਂ ਨਹੀਂ ਖੜੇ ਨਾਲ ਲੋਕ ਸਾਡੇ ਨਾਲ ਨੇ ਲੋਕਾਂ ਨੂੰ ਅਪੀਲ ਕਰਨਾ ਚਾਹੋ ਬੀਬੀ ਨੰਬਰ ਲੋਕਾਂ ਨੂੰ ਠੀਕ ਦੰਤ ਕਰੀਏ ਜੀ ਕਰੀਏ ਹਾਂ ਹਾਂ ਕੀ ਨਾਮ ਹੈ ਬਜੀ ਮਨਜੀਤ ਸਿੰਘ ਦਸਵਾਂ ਕਿੱਥੇ ਰਹਿੰਦੇ ਤੁਸੀਂ ਮੈਂ ਚਲੰਦਾ ਚ ਰਹਿੰਦਾ ਹਾਂ ਇਸ ਏਰੀਆ ਦੇ ਨੰਨੇ ਮੈਂ ਅੰਮਰ ਨਗਰ ਦੇ ਨੋਪੋਜ਼ਿਟ ਬੀਏ ਜਿਹੜੀ ਪੰਜਾਬ ਸਰਕਾਰ ਹੋਇਆ ਪੁਲਿਸ ਸਟੇਸ਼ਨ ਵੱਲ ਡਿਮੋਲਿਸ਼ ਕੀਤੀ ਹੈ ਇਹਨਾਂ ਸੱਤਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਕਿਦਾਂ ਕੀ ਸਹੀ ਹੈ ਕਿ ਗਲਤ ਹੈ ਬਹੁਤ ਵਧੀਆ ਜੀ ਡਰਗ ਦੇ ਮਾਮਲੇ 'ਚ 2 ਸਾਲ ਪਹਿਲਾਂ ਮੈਂ 3 ਸਾਲ ਪਹਿਲਾਂ ਮੈਂ ਇਸ ਚੀਜ਼ 'ਚ ਆਇਆ ਸੀ ਕਿ ਡਰਗ ਖਤਮ ਹੋਣੀ ਚਾਹੀਦੀ ਹੈ ਬਟ ਹੁਣ ਕੰਮ ਚੱਲ ਰਿਹਾ ਵਾ ਸਾਡੇ ਏਰੀਆ 'ਚ ਵੀ ਬੜਾ ਇਹਨਾਂ ਦੇ ਪ੍ਰੋਸੈਸ ਵਧੀਆ ਚੱਲਦੇ ਹੁਣ ਉਹਦੀ ਵੀ ਪ੍ਰੋਕੇ ਨਾਲ ਅਟੈਚ ਕਰਵਾਵਾਂਗੇ ਨਾਲ ਕੰਮ ਕਰਵਾਵਾਂਗੇ ਮਤਲਬ ਜੋ ਵੀ ਆਮ ਆਮਾਦੀ ਪਾਰਟੀ ਆਣ ਤੋਂ ਬਾਅਦ ਕੰਮ ਹੋ ਰਿਹਾ ਬਹੁਤ ਵਧੀਆ ਹੋ ਰਿਹਾ ਵਾ ਜੇ ਇੱਦੀ ਕੰਮ ਹੁੰਦੇ ਰਹਿਣ ਫੇਰ ਦੁਬਾਰਾ ਸਰਕਾਰ ਸ਼ਾਇਦ ਰਿਪੀਟ ਹੋ ਜਵੇ ਜੇ ਇੱਦੀ ਰੈਗੂਲਰ ਚੱਲਦੀ ਰਹੇ ਲੱਗ ਨਹੀਂ ਰਿਹਾ ਕਿ 3 ਸਾਲ ਹੋ ਗਏ ਆ ਜਿਹੜਾ ਕੰਮ ਪਹਿਲਾਂ ਕਰਨਾ ਸੀ ਇਹਦੇ ਕਾਫੀ ਲੇਟ ਸ਼ ਮੈਂ ਸੱਚੀ ਬੋਲਦਾ ਮੈਂ ਸੋਸ਼ਲ ਵਰਕਰ ਹਾਂ ਮੈਂ ਝੂਠ ਨਹੀਂ ਬੋਲਦਾ ਪਰ ਚਲੋ देर आए दुरुਸਤ ਆਏ ਤੇ ਸਹੀ ਪਰ ਜਿਹਦੀ ਕਰਦੇ ਰਹਿਣ ਮੈਨੂੰ ਨਹੀਂ ਲੱਗਦਾ ਫਿਰ ਇਹ ਦੁਬਾਰਾ ਰਿਪੀਟ ਕਰੂਗੇ ਜ਼ਰੂਰ ਪਰ ਅਮਤ ਥੋੜੇ ਜਿਹਾ ਮਹਮਤ ਨਾਲ ਆਉਗੇ ਸ਼ੁਰੂ ਭਾਜੀ ਲੱਗਦਾ ਇਸ ਕਾਰਵੇ ਤੋਂ ਨਸ਼ਾ ਤਸਕਰ ਆਪਣਾ ਨਸ਼ਾ ਕਰਨਾ ਛੱਡਣਾ ਕਰਨਾ ਛੱਡ ਜਣਗੇ ਕੰਮ ਦੇਖੋ ਜੀ ਜੜ ਜੇ ਆਪਾਂ ਜੜ ਫੜਦੇ ਰਹੀਏ ਨਾ ਮੈਨੂੰ ਲੱਗਦਾ ਨਹੀਂਗਾ ਕਿਸੇ ਪਾਸੇ ਨਿਕਲ ਨਾ ਪਊਗੀ ਆਪਾਂ ਜੜ ਫੜਦੇ ਆ ਡਿਮੋਲਿਸ਼ ਕਰਨਾ ਜੜਾ ਇੱਕ ਨਹੀਂ ਹਾਂ ਬਿਲਕੁਲ ਜਦੋਂ ਅਸੀਂ ਕਿਸੇ ਦਾ ਘਰ ਹੀ ਢਾ ਦਿੰਦਾ ਜਾਂ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਮੈਨੂੰ ਛੋਟੀ ਜੀ ਨਾ ਇਨਫੋਰਮੇਸ਼ਨ ਆਈ ਸੀ ਧਰਮਾ ਸਾਂਝੀ ਕਰਨਾ ਚਾਹੁੰਦਾ ਕਿਉਂਕਿ ਮੈਂ ਸੱਚ ਜੋ ਹੈਗਾ ਉਹ ਦੱਸਾਂਗਾ ਮੈਨੂੰ ਕਈ ਜਗ੍ਹਾ ਤੋਂ ਕਈ ਜ਼ਿਲ੍ਹਿਆਂ ਤੋਂ ਇੱਕ ਇੱਕ ਇਹ ਸਮਝ ਨਹੀਂ ਜਲੰਧਰ ਦਾ ਨਹੀਂ ਮੈਨੂੰ ਪਤਾ ਕਿ ਨਸ਼ਾ ਤਖਸਰ ਨੇ ਜਿੱਥੇ ਕਬਜ਼ਾ ਕੀਤੀ ਚੀਜ਼ ਦਾ ਇਜਾਰੀ ਉਹਦੇ ਨਾਮ ਤੇ ਨਹੀਂ ਹੁੰਦੀ ਆ ਮਾਨ ਸਾਹਿਬ ਨੇ ਇੱਕ ਅਪੀਲ ਕਰਨਾ ਚਾਹੁੰਦਾ ਜਿਹੜੀ ਉਹਦੇ ਨਾਮ ਤੇ ਪ੍ਰਾਪਰਟੀ ਤੇ ਬੱਚਿਆਂ ਦੇ ਨਾਮ ਤੇ ਪ੍ਰਾਪਰਟੀ ਆ ਉਹ ਵੀ ਤਾਂ ਉਹ ਕੰਪਲਸਰੀ ਆ ਇਹ ਤਾਂ ਦੋਖ ਨੂੰ ਲੱਗਣਾ ਜੇ ਤੇ ਨਾਮ ਤੇ ਸੀ ਲੇਕਿਨ ਐਸਸੀ ਦੇ ਆਰਡਰ ਨੇ ਸੁਪਰੀਮ ਕੋਰਟ ਤੇ ਉਹ ਕਹਿ ਰਹੇ ਆ ਕਿ ਜਿਹੜੀ ਕਿਸੇ ਦੀ ਵੀ ਪ੍ਰਾਪਰਟੀ ਡਿਮੋਲਿਸ਼ ਨਹੀਂ ਕੀਤੀ ਜਾਣੀ ਚਾਹੀਦੀ ਉਹ ਕਿਸ ਬਹਿਸ ਤੇ ਕਰਦੇ ਤਾਂ ਮੈਂ ਤਾਂ ਇੱਕ ਮੈਂ ਤਾਂ ਇੱਕ ਚੀਜ਼ ਦੱਸਾਂ ਉਦਾਂ ਤਾਂ ਕੋਈ ਹੱਥ ਨਹੀਂ ਰਿਹਾ ਫਿਰ ਇਹਦਾ ਮਤਲਬ ਆਪਾਂ ਜਦੋਂ ਤੱਕ ਇਹਨਾਂ ਨੂੰ ਛੇੜਾਂਗੇ ਨਹੀਂ ਨਾ ਉਦੋਂ ਤੱਕ ਕਿਸੇ ਨੇ ਨਸ਼ਾ ਵੇਚਣ ਨੂੰ ਨਹੀਂ ਹਟਣਾ ਜਿੱਥੇ ਤੱਕ ਮਰਜ਼ੀ ਚੱਲ ਜਾਓ ਮੈ ਮਨੋਇਦ ਅਕਸਰ ਇਸ ਦੀ ਗੱਲ ਕਰਦਾ ਕੋਣ ਮੰਨਦਾ ਕਾਨੂੰਨ ਕੋਈ ਵੀ ਨਹੀਂ ਮੰਨਦਾ